ਭਿਆਨ ਸਾਡਾ ਮਤਲਬ ਕੀ ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ ਪਲਸ ਦੀਨਾ ਨਗਰ ਜਿਹੜੀ ਪਠਾਨਕੋਟ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਹਾਈਡਆਊਟਸ ਜਿੱਥੇ ਪੋਸਿਬਿਲਿਟੀ ਕੋਈ ਛੁਪ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਉਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਇਆ ਇਹਦੇ ਵਿੱਚ ਅਸੀਂ ਡੇਰੇ ਸੰਘਣੀ ਦਰਖਤ ਜਾਂ ਅਬੈਂਡੰਡ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ ਖਾਲੀ ਪਏ ਹੁੰਦੇ ਨੇ ਜਾਂ ਜਿਹੜੀਆਂ ਵੈਂਡਨ ਬਿਲਡਿੰਗਾਂ ਹੁੰਦੀਆਂ ਸਰਕਾਰੀ ਕਈ ਵਾਰੀ ਉੱਥੇ ਕੋਈ ਨਹੀਂ ਦਿੰਦਾ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਅਸੀਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ 确保 ਕਰ ਸਕੀਏ ਵੀ ਕੋਈ ਵੀ ਉਪਰਾ ਬੰਦਾ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਔਰ ਅਸੀਂ ਇਹ ਲੋਕਲ ਜਿਹੜੇ ਨੇ ਗੁੱਜਰਪੁਰਾ ਨੇ ਇੱਥੇ ਬੈਠੇ ਨੇ ਇਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਉਪਰਾ ਬੰਦਾ ਇਹ ਦੇਖਦੇ ਨੇ ਤੇ ਉਸ ਉਰਪਰ ਦੰਦੀ ਜਿਹੜੀ ਇਤਲਾ ਜੜੀ ਆ ਥਾਣੇ ਦੇ ਵਿੱਚ ਜ਼ਰੂਰ ਜਲਦੀ ਤੋਂ ਜਲਦੀ ਦਿੱਤੀਏ ਹਾਂਜੀ ਦੇਖੋ ਜੀ ਤੁਹਾਨੂੰ ਪਤਾ ਹੈ ਵੀ ਦੀਨਾਨਗਰ ਪਹਿਲਾਂ ਵੀ ਇੱਕ ਵਾਰੀ ਅੱਤਵਾਦੀ ਹਮਲਾ ਹੋ ਚੁੱਕਾ ਪਠਾਨਪੁਰ ਸਾਡੇ ਏਅਰਕੋਰਟ ਸਟੇਸ਼ਨ ਤੇ ਅੱਤਵਾਦੀ ਹਮਲਾ ਹੋਇਆ ਸੀਗਾ ਹੋਰ ਵੀ ਇਹੋ ਜੀ ਬਾਰਡਰ ਇਨਫਿਲਟ੍ਰੇਸ਼ਨ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਵਾਹ ਵਾਹੇ ਔਰ ਉਸੇ ਨੂੰ ਮਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਇਹ ਜਿਹੜੇ ਸਾਡੇ ਕੰਟੀਨਿਊ ਆਪਰੇਸ਼ਨ ਚੱਲਦੇ ਰਹਿੰਦੇ ਨੇ ਅੱਜ ਮਾਨਯੋਗ ਐਸਐਸਬੀ ਸਾਹਿਬ ਨੇ ਸਾਨੂੰ ਇਹ ਟਾਸਕ ਦਿੱਤਾ ਹੈਗਾ ਔਰ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਬਾਰਡਰ ਦੇ ਸਾਡੇ ਥਾਣੇ ਨੇ ਉਹਦੇ ਵਿੱਚ ਜਿਹੜੇ ਪੋਸੀਬਲ ਹਾਈ ਡਾਊਟਸ ਨੇ ਉਹ ਸਾਰੀਆਂ ਅਸੀਂ ਚੈੱਕ ਕਰਦੇ ਨਹੀਂ ਜੀ ਵੱਖ-ਵੱਖ ਟੀਮਾਂ ਦੀ ਇਸ ਵੇਲੇ ਸਾਡੇ ਕੋਲ ਕੋਈ 150 ਮੁਲਾਜ਼ਮਾਂ ਦੇ ਨਾਲ ਅਸੀਂ ਅਲੱਗ-ਅਲੱਗ ਸਕੇਟਰਡ ਹੋਏ ਹਾਂ ਦਰੰਗਲੇ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਬਹਿਰਾਂਪੁਰ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਦਿਨਨਗਰ ਚ ਅਲੱਗ ਟੀਮਾਂ ਕੰਮ ਕਰਦੀਆਂ ਨੇ ਇਹਦੇ ਵਿੱਚ ਸਾਡੇ ਕੋਲ ਐਸਓਜੀ ਦੇ ਕਮਾਂਡੋਸ ਤੇ ਦੂਸਰੇ ਬਹਾਦਰਗੜ ਦੇ ਕਮਾਂਡੋਸ ਉਹ ਸਾਡੇ ਨਾਲ ਨੇ ਸਾਡੇ ਜ਼ਿਲ੍ਹੇ ਦੀ ਪੂਰੀ ਫੋਰਸ ਹੈ ਥਾਣਿਆਂ ਦੀ ਫੋਰਸ ਹੈ ਪੁਲਿਸ ਲਾਈਨ ਦੀ ਫੋਰਸ ਹੈ ਮੇਰੇ ਨਾਲ ਉਹ ਮੇਰੇ ਨਾਲ ਨੇ ਬਹੁਤ ਸਾਰੇ ਇੰਸਪੈਕਟਰ ਸਾਹਿਬਾਨ ਸਾਡੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਪੂਰਾ ਇੱਕ ਵਾਰੀ ਇਸ ਏਰੀਆ ਨੂੰ ਬਿਲਕੁਲ ਚੰਗੀ ਤਰ੍ਹਾਂ ਥਾਰੋਲੀ ਚੈੱਕ ਕਰ ਲਈਏ ਵੀ ਕੋਈ ਵੀ ਗਲਤ ਅਨਸਰ ਸਾਡੇ ਏਰੀਆ ਦੇ ਵਿੱਚ ਨਾ ਮੈਂ ਤੁਹਾਡੇ ਰਾਈ ਵੀ ਅਪੀਲ ਕਰਨਾ ਚਾਹਨਾ ਤੇ ਉਦਾਂ ਵੀ ਅਸੀਂ ਲੋਕਾਂ ਨੂੰ ਕਹ ਦੱਸਦੇ ਆ ਵੀ ਸਾਡੇ ਏਰੀਆ ਦੇ ਵਿੱਚ ਜੇ ਕੋਈ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਸ਼ੱਕੀ ਕੋਈ ਵੀ ਉਪਰਾ ਬੰਦਾ ਜਿਹਦੇ ਕੋਲ ਕੋਈ ਇਹੋ ਜਿਹਾ ਸਮਾਨ ਹੋਏ ਜਿਹੜਾ ਸ਼ੱਕੀ ਜਾਪਦਾ ਹੋਏ ਉਹਦੀ ਜਿਹੜੀ ਸੂਚਨਾ ਜ਼ਰੂਰ ਜਿਹੜੇ ਥਾਣੇ 'ਚ ਦਿੱਤੀ ਜਾਏ ਜੇ ਬੀਐਸਐਫ ਕੋਲ ਹੈ ਤੇ ਬੀਐਸਐਫ ਨਾਲ ਨੂੰ ਵੀ ਦਿੱਤੀ ਜਾਏ ਸਾਡੇ ਇਸ ਆਪਰੇਸ਼ਨ ਦੇ ਵਿੱਚ ਦਰੰਗਲੇ ਥਾਣੇ ਦੇ ਨਾਲ-ਨਾਲ ਬੀਐਸਐਫ ਦੀਆਂ ਟੀਮਾਂ ਵੀ ਨਾਲ ਜਿਹੜੀਆਂ ਸਰਚ ਅਭਿਆਨ ਵਿੱਚ ਜੁੜੀਆਂ ਹੋਈਆਂ ਹਨ